ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਕਾਰਯੋਗ ਅਕਾਲ ਪੁਰਖ ਵਾਹਿਗੁਰੂ, ਉਹਨਾਂ ਦੇ ਹੁਕਮਾਂ ਅਨੁਸਾਰ ਸਜਾਈ ਗਈ ਸ੍ਰਿਸ਼ਟੀ ਵਿੱਚ ਸਾਡੀ ਅਗਵਾਈ ਕਰ ਰਹੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਸਮੂਹ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਸ ਵੇਲੇ ਸੰਸਾਰ ਦੀ ਰਚਨਾ ਕੀਤੀ, ਇਸ ਦੇ ਵਿੱਚ ਇਹਨਾਂ ਨੇ ਸਾਡੀ ਵੀ ਰਚਨਾ ਮਨੁੱਖਾ ਦੇਹੀ ਦੀ ਕੀਤੀ। ਮਨੁੱਖਾ ਦੇਹੀ ਦੇ ਜਿਹੜੀ ਸੀ, ਇਸ ਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਕਿ ਤੁਸੀਂ ਇੱਕ ਖੇਡ ਖੇਡਣੀ ਆ, ਜਿਹੜੀ ਕਿ ਕਾਲ ਦਾ ਦੇਸ਼ ਹੈ। ਇੱਥੇ ਆਪਾਂ ਇੱਕ ਖੇਡ ਖੇਡਣ ਆਏ ਹਾਂ। ਕਾਲ ਨੂੰ ਵੀ ਪਰਮਾਤਮਾ ਨੇ ਪੰਜ ਦੂਤ ਦਿੱਤੇ ਹੋਏ ਨੇ, ਕਿਉਂਕਿ ਕਾਲ ਜਿਹੜਾ ਹੈਗਾ ਉਹ ਵੀ ਇਸ ਦੇਸ਼ ਦਾ ਰਾਜਾ, ਤੇ ਇਧਰ ਮਨ ਜਿਹੜਾ ਹੈਗਾ ਇਹ ਸਾਡੇ ਸਰੀਰ ਦਾ ਰਾਜਾ ਆ। ਇਸ ਕਰਕੇ ਇਹਨੂੰ ਵੀ ਪੰਜ ਸਲਾਹਕਾਰ ਦਿੱਤੇ ਤੇ ਉਹਨੂੰ ਵੀ ਪੰਜ ਸਲਾਹਕਾਰ ਦਿੱਤੇ ਹੋਏ ਨੇ। ਜਿਸ ਵੇਲੇ ਸਾਡੇ ਮਨ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਅਸੀਂ ਹੁਣ ਜਿਹੜਾ ਹੈਗਾ ਆ ਪਰਮਾਤਮਾ ਦੇ ਨਾਲ ਮਿਲਾਪ ਕਰਨਾ, ਤੇ ਅਸੀਂ ਕੀ ਕਰਦੇ ਹਾਂ? ਆਪਾਂ ਗੁਰਮੰਤਰ ਕਰਦੇ ਹਾਂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਆਪਾਂ ਅੰਤਰਗਤ ਕਰਕੇ ਤੇ ਨਾਲ ਹੀ ਆਪਾਂ ਆਪਣੇ ਅੰਦਰੋਂ ਸਹਿਜ ਧੁਨ ਜਿਹੜੀ ਹੈਗੀ ਆ, ਜਿਹੜੀ ਲਿਵ ਹੈ, ਉਸ ਦੇ ਨਾਲ ਆਪਾਂ ਜੁੜਦੇ ਹਾਂ। ਉਸ ਦੇ ਨਾਲ ਜੁੜਦੇ ਅਨੁਸਾਰ ਹੀ ਸਾਡੇ ਜਿਹੜਾ ਅੰਦਰ ਅੰਮ੍ਰਿਤ ਵੀ ਲਗਾਤਾਰ ਚੱਲ ਰਿਹਾ, ਪਰਮਾਤਮਾ ਦਾ ਨਾਮ ਵੀ ਚੱਲ ਰਿਹਾ, ਇਸ ਨੂੰ ਆਪਾਂ ਸਰਵਣ ਕਰਦੇ ਹਾਂ। ਜਿਸ ਵੇਲੇ ਇਹ ਆਪਾਂ ਅੰਮ੍ਰਿਤ ਪੀਣਾ ਸ਼ੁਰੂ ਕਰ ਦਿੱਤਾ ਹੈਗਾ, ਅੱਖਾਂ ਬੰਦ ਕੀਤੀਆਂ, ਤਾਂ ਕਾਲ ਸੋਚਦਾ ਕਿ ਇਹਨੂੰ ਹੁਣ ਇੰਨਾ ਕੁ ਭੇਦ ਲੱਗ ਗਿਆ ਕਿ ਪਰਮਾਤਮਾ ਪ੍ਰਕਾਸ਼ ਰੂਪੀ ਹੈ, ਤਾਂ ਉਹ ਆਪਣੇ ਸਾਡੇ ਸਰੀਰ ਜਿਹੜਾ ਪੰਜ ਤੱਤਾਂ ਦਾ ਹੈਗਾ ਆ, ਕਿ ਮਿੱਟੀ ਦਾ ਤੱਤ, ਹਵਾ ਦਾ, ਪਾਣੀ ਦਾ ਤੇ ਆਕਾਸ਼ ਦਾ, ਅੱਗ ਦਾ ਤੱਤ, ਇਹ ਸਾਡੇ ਜਿਹੜੇ ਪੰਜ ਤੱਤ ਹੈਗੇ ਨੇ, ਪੌਣ, ਪਾਣੀ, ਅੱਗ, ਧਰਤੀ, ਆਕਾਸ਼, ਇਹਨਾਂ ਦੇ ਵੀ ਪ੍ਰਕਾਸ਼ ਰੂਪੀ ਹੈ, ਤਾਂ ਉਹ ਸਾਨੂੰ ਇਹ ਪ੍ਰਕਾਸ਼ ਮੂਹਰੇ ਦੇਣੇ ਸ਼ੁਰੂ ਕਰ ਦਿੰਦਾ। ਜਿਸ ਵੇਲੇ ਇਹ ਪ੍ਰਕਾਸ਼ ਆਉਣੇ ਸ਼ੁਰੂ ਕਰ ਦਿੰਦੇ ਹੈਗੇ ਨੇ, ਤਾਂ ਫੇਰ ਹੀ ਅਸੀਂ ਇਹਨਾਂ ਤੱਤਾਂ ਦੇ ਉਹ ਪਾਰ ਕਰਨਾ ਹੁੰਦਾ। ਉਹ ਪਾਰ ਕਰਨ ਦੇ ਵਾਸਤੇ ਸਾਨੂੰ ਸਿਰਫ ਪਰਮਾਤਮਾ ਦਾ ਜਿਹੜਾ ਨਾਮ ਅਸੀਂ ਅੰਦਰੋਂ ਸਰਵਣ ਕੀਤਾ ਹੈ ਤੇ ਅੰਮ੍ਰਿਤ ਛਕ ਰਹੇ ਹਾਂ, ਉਹ ਅਸੀਂ ਲਗਾਤਾਰ ਜਾਰੀ ਰੱਖਾਂਗੇ, ਤਾਂ ਇਹ ਰੰਗ ਜਿਹੜੇ ਸੀਗੇ, ਤੱਤ ਜਿਹੜੇ ਸੀਗੇ, ਇਹ ਪ੍ਰਕਾਸ਼ ਆਪਾਂ ਇਹ ਸਾਰੇ ਪਾਰ ਕਰ ਜਾਵਾਂਗੇ। ਇਹ ਤਰੀਕਾ ਹੈ ਜੀ ਕਿ ਪੰਜ ਤੱਤ ਪਾਰ ਕਰਨ ਦਾ। ਜਿਸ ਵੇਲੇ ਤੁਸੀਂ ਪੰਜ ਤੱਤ ਪਾਰ ਕਰੋਗੇ, ਫੇਰ ਹੀ ਤੁਹਾਡੇ ਮਨ ਦੀ ਜੋਤ ਪ੍ਰਗਟ ਹੋਏਗੀ, ਫੇਰ ਹੀ ਤੁਸੀਂ ਆਤਮਾ ਦੇ ਨਾਲ ਮਨ ਨੂੰ ਧੋ ਕੇ ਜਾਓਗੇ, ਜਦੋਂ ਸਾਫ਼ ਹੋ ਗਿਆ, ਫੇਰ ਹੀ ਪਰਮਾਤਮਾ ਦੇ ਨਾਲ ਮਿਲਾਪ ਹੋ ਸਕਦਾ। ਸੋ ਇਹ ਅਭਿਆਸ ਕਰੋ ਜੀ। ਜਿਹਨੂੰ ਨਹੀਂ ਪਤਾ ਲੱਗ ਹੈਗਾ ਜੀ, ਉਹ ਟੈਲੀਫੋਨ ਕਰ ਸਕਦੇ ਹੈਗੇ ਨੇ 9779141501। Bhai Gurmail Singh Mand YouTube 'ਤੇ ਦੇਖ ਸਕਦੇ ਨੇ, ਜਾਂ ਪਿੰਡ ਮੰਡ ਵਿਖੇ ਆ ਕੇ ਕੋਈ ਵੀ ਪ੍ਰੈਕਟੀਕਲ ਕਰ ਸਕਦੇ ਜੀ। ਇਹ ਆਪਾਂ ਸਾਰੇ ਜਾਣੇ ਬੈਠ ਕੇ ਕਰੀਏ, ਇਹ ਸੰਸਾਰ ਦੀ ਯਾਤਰਾ ਜਿਹੜੀ ਹੈਗੀ ਆ, ਇਹ ਆਪਾਂ ਸਫਲ ਕਰੀਏ। ਸੋ ਕਰੋ ਜੀ ਇਹ ਸ਼ੁਰੂ ਸਿਮਰਨ ਕਰਨਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।